ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਸਭ ਕਿਵੇਂ ਹੋ? ਆਪਣੀ ਆਪਣੀ ਘਰ ਸਭ ਤੰਦਰੁਸਤ ਹੋਵੋਗੇ, ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਪਰਮਾਤਮਾ ਅੱਗੇ ਸ਼ੁਕਰਾਨਾ ਕਰਾਂਗੀ ਕਿ ਤੁਸੀਂ ਸਭ ਠੀਕ ਠਾਕ ਰਹੋ, ਤੰਦਰੁਸਤ ਰਹੋ। ਸੋ ਅੱਜ ਦੀ ਰੈਸਪੀ ਤੁਸੀਂ ਚੈੱਕ ਕਰ ਲਵੋ ਕਿ ਕੜਾਈ ਦੇ ਵਿੱਚ ਕੀ ਚੱਲ ਰਿਹਾ ਹੈ। ਤੇ ਧਿਆਨ ਨਾਲ ਦੇਖੋ ਜੀ, ਕੜਾਈ ਦੇ ਵਿੱਚ ਪਾ ਦਿੱਤਾ ਹੈ ਅਸੀਂ ਦੁੱਧ ਤੇ ਦੁੱਧ ਨੂੰ ਕੀਤਾ ਹੈ ਹਲਕਾ ਜਿਹਾ ਸਿਮ। ਤੇ ਇਹਦੇ ਮਤਲਬ ਦੋ ਤੋਂ ਤਿੰਨ, ਤਿੰਨ ਤੋਂ ਚਾਰ ਵਾਰ ਉਬਾਲੇ ਆ ਚੁੱਕੇ ਹੋਏ ਹੈ। ਤੇ ਸਾਈਡਾਂ ਤੇ ਦੇਖੋ ਜਿਹੜੀ ਮਲਾਈ ਹੈ, ਇਹ ਸਾਡੀ ਸਾਈਡਾਂ ਸਾਈਡਾਂ ਤੇ ਲੱਗ ਰਹੀ ਹੈ, ਹੈਨਾ? ਤੇ ਅੱਜ ਅਸੀਂ ਬਣਾ ਰਹੇ ਹਾਂ ਜੀ ਸਪੈਸ਼ਲ ਮਿਠਾਈ ਦੇ ਵਿੱਚ। ਰਾਤ ਦਾ ਟਾਈਮ ਹੈ ਤੇ ਸਾਡਾ ਦਿਲ ਕੀਤਾ ਕਿ ਅਸੀਂ ਕਿਉਂ ਨਾ ਘਰ ਦੇ ਵਿੱਚ ਹੀ ਪਰਿਵਾਰ ਦੇ ਬਰਾਬਰ ਸਾਰੀ ਚੀਜ਼ ਮੈਂ ਸਾਰਿਆਂ ਨੂੰ ਮਤਲਬ ਬਰਾਬਰ ਬਰਾਬਰ ਮਿਲ ਸਕੇ। ਤੇ ਅਸੀਂ ਬਣਾ ਰਹੇ ਹਾਂ ਅੱਜ ਰਬੜੀ ਸਪੈਸ਼ਲ ਦੁੱਧ ਦੀ। ਤੇ ਇਹਦੇ ਵਿੱਚ ਜੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿ ਮੈਂ ਸਿਰਫ ਗਿਲਾਸ, ਇਹ ਵਾਲਾ ਗਿਲਾਸ ਡਾਲਿਆ ਸੀ, ਦੋ ਗਿਲਾਸ ਦੋ ਗਿਲਾਸ ਮੈਂ ਦੁੱਧ ਦੇ ਡਾਲੇ ਸੀ ਤੇ ਅੱਧਾ ਗਿਲਾਸ ਮੈਂ ਪਾਣੀ ਦਾ ਡਾਲਿਆ ਸੀ। ਸੇਮ ਬਰਾਬਰ ਉਹੀ ਗੱਲ ਰਹੇਗੀ ਕਿ ਦੁੱਧ ਨੀਚੇ ਨਾ ਲੱਗੇ, ਪਰਤ ਨਾ ਨੀਚੇ ਆਵੇ ਜਾਂ ਦੁੱਧ ਮਤਲਬ ਲੱਗਣ ਦੀ ਸਮੈਲ ਨਾ ਆਵੇ, ਤੇ ਇਸ ਲਈ ਪਾਣੀ ਨੂੰ ਜ਼ਰੂਰੀ ਸਮਝਿਆ ਇਹਦੇ ਵਿੱਚ ਪਾਣਾ, ਠੀਕ ਹੈ? ਤੇ ਉਸ ਤੋਂ ਬਾਅਦ ਜੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿ ਇਹਦੇ ਵਿੱਚ ਅਸੀਂ ਕਿਹੜਾ ਕਿਹੜਾ ਮਟੀਰੀਅਲ ਡਾਲਣ ਲੱਗੇ ਆ। ਸਾਰਿਆਂ ਨਾਲ ਪਹਿਲਾਂ ਆ ਜਾਏਗੀ ਖੰਡ, ਜਿਹੜੀ ਚਾਹ ਦੇ ਵਿੱਚ ਵੀ ਵਰਤੀ ਜਾਂਦੀ ਹੈ ਤੇ ਦੁੱਧ 'ਚ ਵੀ ਵਰਤੀ ਜਾਂਦੀ ਹੈ ਤੇ ਹੋਰ ਮਠਿਆਈਆਂ ਵਿੱਚ ਵਰਤੀ ਜਾਂਦੀ ਹੈ। ਖੰਡ ਹੈ ਸਭ ਦੀ ਪ੍ਰਧਾਨ ਮੰਤਰੀ ਤੇ ਇਹਦੇ ਬਗੈਰ ਨਹੀਂ ਜੀ ਕਿਸੇ ਦਾ ਵੀ ਸਿਸਟਮ ਸੈਟਿੰਗ ਹੈਗੀ, ਠੀਕ ਹੈ? ਖੰਡ ਨੇ ਆਪਣਾ ਕੰਮ ਕਰਨਾ ਹੈ। ਤੇ ਉਸ ਤੋਂ ਬਾਅਦ ਜੀ ਆ ਗਿਆ ਸੁੱਕਾ ਦੁੱਧ। ਉਸ ਤੋਂ ਬਾਅਦ ਆ ਗਿਆ ਜੀ ਸੁੱਕਾ ਦੁੱਧ। ਇਹਦਾ ਮੈਂ ਤੁਹਾਨੂੰ ਬਾਰੇ ਦੱਸ ਚੁੱਕੀ ਹੋਈ ਸੀ ਕਿ ਇਹਦੇ ਪੈਕੇਟ ਵੀ ਦਸ ਦਸ ਰੁਪਏ ਦੇ ਬਾਹਰੋਂ ਮਿਲ ਜਾਂਦੇ ਆ। ਜੇ ਤੁਹਾਡੇ ਕੋਲੋਂ ਮਤਲਬ ਦਸ ਰੁਪਏ ਦੇ ਪੈਕੇਟ ਬਾਹਰੋਂ ਲੈ ਸਕਦੇ ਹੋ ਤੇ ਤੁਸੀਂ ਲੈ ਲਓ, ਨਹੀਂ ਤੇ ਤੁਸੀਂ ਇੱਕੋ ਵਾਰ ਇਕੱਠਾ ਪੈਕੇਟ ਕਿਲੋ ਦੋ ਕਿਲੋ ਦੇ ਹਿਸਾਬ ਨਾਲ ਮਿਲ ਜਾਂਦਾ ਹੈ ਤੇ ਤੁਸੀਂ ਲੈ ਸਕਦੇ ਹੋ। ਇਹਨੂੰ ਬੋਲਦੇ ਨੇ ਮਿਲਕ ਪਾਊਡਰ ਤੇ ਇਹਨੂੰ ਅਸੀਂ ਟੇਸਟ ਵੱਧ ਤੋਂ ਵੱਧ ਵਧਾਉਣ ਲਈ ਇਹ ਮਿਲਕ ਪਾਊਡਰ ਅਸੀਂ ਯੂਜ਼ ਕਰਾਂਗੇ। ਤੇ ਉਸ ਤੋਂ ਬਾਅਦ ਆ ਗਈ ਜੀ ਮਲਾਈ। ਦੁੱਧ ਤੇ ਚਲੋ ਸਭ ਦੇ ਘਰ ਹੁੰਦਾ ਹੀ ਹੈ ਤੇ ਦੁੱਧ ਉਬਾਲਾ ਵੀ ਆਂਦਾ ਹੈ, ਹੈਨਾ? ਤੇ ਉਬਾਲਾ ਦੁੱਧ ਦੇ ਉੱਪਰੋਂ ਜਿਹੜੀ ਤਾਜ਼ੀ ਫਰੈਸ਼ ਮਲਾਈ ਨਿਕਲਦੀ ਹੈ ਤੇ ਉਹਦੇ ਮੈਂ ਦੇਖੋ ਜੀ ਇੱਕ ਚਮਚ ਮਲਾਈ ਦਾ ਲੈ ਲਿਆ। ਉਹ ਤੁਹਾਡੀ ਆਪਣੀ ਪਸੰਦ ਹੈ, ਤੁਸੀਂ ਮਲਾਈ ਡਾਲਣੀ ਹੈ ਕਿ ਨਹੀਂ ਡਾਲਣੀ, ਇਹ ਤੁਹਾਡੀ ਆਪਣੀ ਰਾਏ ਹੈਗੀ ਹੈ, ਠੀਕ ਹੈ? ਤੇ ਇਸ ਲਈ ਮੈਂ ਮਲਾਈ ਜ਼ਰੂਰ ਲਵਾਂਗੀ ਕਿਉਂਕਿ ਥੋੜਾ ਵਧੀਆ ਤੋਂ ਵਧੀਆ ਟੇਸਟ ਆਏਗਾ ਤੇ ਇੱਕ ਸਪੰਚੀਪਨ ਇਹਦੇ ਅੰਦਰ ਆਏਗਾ ਔਰ ਕਰੀਮੀਪਨ ਆਏਗਾ ਖਾਣ ਦੇ ਵਿੱਚ ਤੇ ਵਧੀਆ ਲੱਗੇਗਾ, ਠੀਕ ਹੈ? ਤੇ ਉਸ ਤੋਂ ਬਾਅਦ ਅਸੀਂ ਡਾਲ ਦਵਾਂਗੇ ਸਭ ਨਾਲ ਪਹਿਲਾਂ ਦੁੱਧ। ਦੇਖੋ ਜੀ, ਉਹ ਜਿੱਦਾਂ ਕਹਿੰਦੇ ਨਾ, ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ, ਤੇ ਇਹ ਦੁੱਧ ਸਾਡਾ ਵੀ ਰਿੱਝ ਰਿੱਝ ਵਿਚਾਰਾ ਹੋ ਗਿਆ ਹੈ ਕਮਲਾ, ਕਿਉਂਕਿ ਕੜਾਹੀ ਦੇ ਵਿੱਚ ਤੁਸੀਂ ਦੇਖ ਲਓ ਕਿ ਕਿੱਦਾਂ ਨੀਚੇ ਲੱਗ ਰਿਹਾ। ਤੇ ਹੁਣ ਅਸੀਂ ਡਾਲ ਦਾਂਗੇ ਜੀ ਇੱਕ ਕਟੋਰੀ ਖੰਡ ਦੀ, ਜਿਹਨੂੰ ਬੋਲਦੇ ਨੇ ਚੀਨੀ। ਤੇ ਬਾਕੀ ਅੱਜ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਨੀਮਾ ਨੀਮਾ ਕੋਈ ਕਿਉਂ ਬੋਲੀ ਜਾ ਰਹੀ ਹਾਂ, ਤੇ ਮੈਂ ਅੱਜ ਤੁਹਾਨੂੰ ਇਹਦੀ ਰਾਏ ਵੀ ਦੱਸ ਦਿੰਦੀ ਕਿ ਨੀਮਾ ਨੀਮਾ ਬੋਲਣ ਦਾ ਕਾਰਨ ਕੀ ਹੈ। ਕਿਉਂਕਿ ਮੈਂ ਨਾ ਅੱਜ ਇਹਦੀ ਬਣਾਉਣ ਦੀ ਮੇਰੀ ਕੋਈ ਵੀ ਚਾਹਤ ਨਹੀਂ ਸੀ ਹੈਗੀ। ਮੈਂ ਅੱਜ ਬਣਾਉਣਾ ਸੀ ਗਜਰੇਲਾ, ਠੀਕ ਹੈ, ਤੇ ਪਰ ਮੇਰੇ ਕੋਲੋਂ ਟਾਈਮ ਇੰਨਾ ਕੁ ਜ਼ਿਆਦਾ ਘੱਟ ਸੀ ਕਿ ਮੈਂ ਸਵੇਰੇ ਪਹਿਲਾਂ, ਹੁਣ ਤਾਂ ਰੈਗੂਲਰ ਵਿੱਚ ਬੱਚੇ ਜਾ ਰਹੇ ਨੇ ਸਕੂਲ, ਠੀਕ ਹੈ, ਸਕੂਲ ਬੱਚੇ ਜਾ ਰਹੇ ਨੇ, ਤੇ ਉਹਦੇ ਕਾਰਨ ਮੈਂ ਜਿਹੜਾ ਨਾ ਸਾਰਾ ਸਰਕਲ ਮੇਰਾ ਘੁੰਮ ਗਿਆ ਹੋਇਆ। ਇੱਕ ਤਾਂ ਮੇਰਾ ਬੇਟਾ ਔਰ ਮੇਰੀ ਬੇਟੀ ਦੋਨੋਂ ਬਹੁਤ ਹੈਲਪ ਕਰਾਉਂਦੇ ਸੀ, ਤੇ ਅੱਜ ਮੈਨੂੰ ਕੱਲੀ ਨੂੰ ਸਾਰਾ ਕੰਮ ਕਰਨਾ ਪਿਆ, ਜਿਹਦੇ ਕਾਰਨ ਮੇਰਾ ਟਾਈਮ ਬਹੁਤ ਜ਼ਿਆਦਾ ਲੇਟ ਹੋ ਗਿਆ। ਤੇ ਫਿਰ ਮੈਨੂੰ ਲੱਗਾ ਕਿ ਅਗਰ ਮੈਂ ਗਾਜਰ ਇਹ ਟਾਈਮ ਤੇ ਲਿਆਵਾਂਗੀ ਤੇ ਕਿਹੜੇ ਟਾਈਮ ਕੱਟਾਂਗੀ, ਉਹਨੂੰ ਸੈੱਟ ਕਰਾਂਗੀ, ਫਿਰ ਗਜਰੇਲਾ ਰੈਡੀ ਕਰਾਂਗੀ। ਤੇ ਫਿਰ ਮੈਨੂੰ ਲੱਗਾ ਕਿ ਚਲੋ ਇਹ ਖਾਣ ਦੇ ਵਿੱਚ ਜੇ ਸਾਡੇ ਦੁੱਧ ਘਰ ਵਿੱਚ ਹੈਗਾ ਤੇ ਅਸੀਂ ਕਿਉਂ ਨਾ ਦੁੱਧ ਦੀ ਰਬੜੀ ਬਣਾ ਲਈਏ, ਤੇ ਟੇਸਟ ਕੋਡ ਵੀ ਇਹਦਾ ਬੈਸਟ ਆਏਗਾ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦੀ ਜਾਵਾਂਗੀ ਕਿੱਦਾਂ ਕਿੱਦਾਂ ਪ੍ਰੋਸੈਸਰ ਹੈਗਾ। ਵੈਸੇ ਤਾਂ ਇਹ ਰਬੜੀ ਹਰ ਕੋਈ ਬਣਾਉਂਦਾ ਹੀ ਹੋਏਗਾ ਆਪਣੇ ਘਰ, ਹੈ ਨਾ, ਪਰ ਮੇਰਾ, ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕੀ, ਮੇਰਾ ਜਿਹੜਾ ਤਰੀਕਾ ਹੁੰਦਾ ਨਾ ਬਣਾਉਣ ਦਾ, ਮੈਂ ਆਪਣਾ ਤਰੀਕਾ ਦਿਖਾਉਂਦੀ ਹਾਂ, ਮੈਂ ਕਿਸੇ ਦੇ ਤਰੀਕੇ ਨਾਲ ਨਹੀਂ ਚੱਲਦੀ। ਤੇ ਮੇਰੇ ਤੋਂ ਬੈਸਟ ਬੈਸਟ ਰਬੜੀ ਵੀ ਹਰ ਕੋਈ ਬਣਾ ਲੈਂਦਾ ਹੋਏਗਾ, ਪਰ ਚਲੋ ਜਿਹੜਾ ਤੇ ਮੇਰੇ ਵਰਗਾ ਸਿੱਧਾ ਜਿਹਾ ਵਿਚਾਰਾ ਸੰਧਾਰਨ ਜਿਹਾ ਬੰਦਾ, ਤੇ ਉਹਨੇ ਸਿੰਪਲ ਸੁਭਾਅ ਨਾਲ ਬਣਾਉਣੀ ਹੈ, ਤੇ ਇਹ ਤਰੀਕਾ ਤੁਸੀਂ ਵਰਤ ਸਕਦੇ ਹੋ ਜੋ ਮੈਂ ਬਣਾ ਰਹੀ ਹਾਂ ਰਬੜੀ ਦਾ, ਠੀਕ ਹੈ। ਜਿਵੇਂ ਹੀ ਦੁੱਧ ਦੇ ਵਿੱਚ ਚੀਨੀ ਪਈ, ਚੀਨੀ ਔਰ ਦੁੱਧ ਆਪਸ ਦੇ ਵਿੱਚ ਰਚ ਗਏ ਪੂਰੀ ਤਰ੍ਹਾਂ, ਤੇ ਉਸ ਤੋਂ ਬਾਅਦ ਅਸੀਂ ਮਲਾਈ ਤੁਹਾਨੂੰ ਦਿਖਾਈ ਸੀ, ਹੈ ਨਾ, ਤੇ ਮਲਾਈ ਨੂੰ ਅਸੀਂ ਇਹਦੇ ਵਿੱਚ ਡਾਲਾਂਗੇ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਤੁਹਾਡੀ ਆਪਣੀ ਮਰਜ਼ੀ ਹੈ, ਚਾਹੇ ਤੁਸੀਂ ਮਲਾਈ ਡਾਲੋ ਚਾਹੇ ਨਾ ਡਾਲੋ, ਪਰ ਡਾਲੋਗੇ ਤੇ ਥੋੜਾ ਸੌਫਟੀਪਨ ਆਏਗਾ ਤੇ ਇੱਕ ਖਾਣ ਦੇ ਵਿੱਚ ਵੀ ਜਿਹੜਾ ਨਾ ਘੁਲਦਾ ਜਾਏਗਾ ਮੂੰਹ ਦੇ ਅੰਦਰ, ਠੀਕ ਹੈ। ਤੇ ਇਹ ਦੇਖੋ ਜੀ, ਮਲਾਈ ਨੂੰ ਅਸੀਂ ਵੇਸਟ ਨਹੀਂ ਕਰਾਂਗੇ, ਕਿਉਂਕਿ ਦੁੱਧ ਬਹੁਤ ਮਹਿੰਗੇ ਭਾਅ ਵਿਕਦਾ ਹੈ ਬਾਜ਼ਾਰਾਂ ਦੇ ਵਿੱਚ, ਤੇ ਜਿਹੜੀ ਮਲਾਈ ਹੈ, ਇਹ ਮਲਾਈ ਸਾਡੇ ਕੰਮ ਦੀ ਇੰਨੀ ਚੀਜ਼ ਹੈ ਕਿ ਇਸ ਮਲਾਈ ਤੋਂ ਅਸੀਂ ਮੱਖਣ ਕੱਢਦੇ ਆਂ, ਘਿਓ ਕੱਢਦੇ ਆਂ ਤੇ ਫਿਰ ਪਨੀਰ ਕੱਢਦੇ ਆਂ। ਤੇ ਇਸ ਲਈ ਕੌਲੀ ਨੂੰ ਪੂਰਾ ਕਰ ਦਿੱਤਾ ਹੈ ਖਾਲਮ ਖਾਲੀ। ਤੇ ਤੁਸੀਂ ਵੀ ਮੇਰੀ ਤਰ੍ਹਾਂ ਚੀਜ਼ਾਂ ਹੌਲੀਆਂ ਹੌਲੀਆਂ ਸੋਚਿਆ ਕਰੋ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਹੈ ਤੇ ਪਰਿਵਾਰ ਦੇ ਵਿੱਚ ਬਹੁਤ ਮੁਸ਼ਕਿਲ ਹੋ ਜਾਂਦਾ ਹਰੇਕ ਚੀਜ਼ ਨੂੰ ਐਡਜਸਟਮੈਂਟ ਕਰਨਾ। ਤੇ ਮੈਨੂੰ ਨਹੀਂ ਲੱਗਦਾ ਕਿ ਹਰ ਕੋਈ ਮੇਰੀ ਤਰ੍ਹਾਂ ਸੋਚਦਾ ਹੋਏਗਾ, ਜਾਂ ਮੈਨੂੰ ਨਹੀਂ ਲੱਗਦਾ ਮੈਂ ਕਿਸੇ ਤਰ੍ਹਾਂ ਸੋਚਦੀ ਹੋਵਾਂਗੀ। ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਕਿ ਮੇਰੇ ਦਿਮਾਗ ਦੇ ਵਿੱਚ ਜੋ ਚੱਲਦਾ ਨਾ, ਮੈਂ ਓਰੀਜਨਲ ਆ, ਤੇ ਜੋ ਮੈਨੂੰ ਲੱਗਦਾ ਸਹੀ ਉਹ ਮੈਂ ਬੋਲ ਦਿੰਦੀ ਆ। ਮੈਂ ਸਪੈਸ਼ਲ ਕਿਸੇ ਲਈ ਸਪੀਚ ਨਹੀਂ ਕਰਦੀ, ਜਾਂ ਮੈਂ ਸਪੈਸ਼ਲ ਲਿਖਦੀ ਨਹੀਂ ਆ, ਜਾਂ ਮੈਨੂੰ ਕਿਤਾਬਾਂ ਕਲਮਾਂ ਦੀ ਲੋੜ ਨਹੀਂ ਪੈਂਦੀ, ਤਾਂ ਮੇਰਾ ਦਿਮਾਗ ਹੀ ਕਲਮ ਹੈ ਬਹੁਤ ਕਾਫੀ। ਤੇ ਮੈਨੂੰ ਸਭ ਤੋਂ ਵਧੀਆ ਨਾ ਬੁਰਾ ਜਿਹਾ ਕਿਉਂ ਲੱਗ ਰਿਹਾ ਕਿ ਬੱਚਿਆਂ ਦੇ ਸਕੂਲ ਹਜੇ ਨਹੀਂ ਸੀ ਲੱਗਣੇ ਚਾਹੀਦੇ। ਇੱਕ ਤੇ ਵਿਚਾਰੇ ਠੰਡ ਦੇ ਵਿੱਚ ਜਾ ਰਹੇ ਨੇ ਸਕੂਲ, ਤੇ ਉੱਤੋਂ ਸਭ ਤੋਂ ਵੱਡੀ ਮੇਨ ਪੁਆਇੰਟ ਵਾਲੀ ਗੱਲ ਤੁਹਾਨੂੰ ਦੱਸ ਦਵਾਂ ਕਿ ਮੇਰੀ ਹੈਲਪ ਜਿਹੜੀ ਹੁੰਦੀ ਸੀ ਉਹ ਹੋ ਗਈ ਆ ਬਿਲਕੁਲ, ਸਿਰਫ ਔਰ ਸਿਰਫ ਮੈਂ ਕੱਲਮ ਕੱਲੀ ਵਾਲੀ, ਤੇ ਮੈਨੂੰ ਥੋੜਾ ਜਿਹਾ ਵਧੀਆ ਨਹੀਂ ਲੱਗ ਰਿਹਾ। ਚਲੋ, ਬਟ ਪੜ੍ਹਨਾ ਵੀ ਜ਼ਰੂਰੀ ਹੈ। ਅੱਜ ਬੱਚੇ ਮਾੜਾ ਮੋਟਾ ਪੜ੍ਹਨਗੇ, ਲਿਖਣਗੇ, ਕੁਝ ਬਣਨਗੇ, ਹੈਨਾ? ਤੇ ਜੇ ਪੜ੍ਹਨਗੇ ਨਹੀਂ, ਲਿਖਣਗੇ ਨਹੀਂ, ਤੇ ਫਿਰ ਕੀ ਕਰਨਗੇ? ਚਲੋ, ਬਾਕੀ ਇੰਟਰਸਟ ਦੀ ਗੱਲ ਹੈ, ਉਹਨਾਂ ਦਾ ਪੜ੍ਹਾਈ 'ਚ ਦਿਲਚਸਪੀ ਹੈਗੀ ਹੈ ਤੇ ਉਹ ਪੜ੍ਹੀ ਜਾ ਰਹੇ ਆ। ਤੇ ਹੁਣ ਜਿੱਦਾਂ ਕਈਆਂ ਦੀ ਨਹੀਂ ਹੈਗੀ ਸੀ ਦਿਲਚਸਪੀ ਤੇ ਉਹ ਨਹੀਂ ਪੜ੍ਹਦੇ, ਜਿੱਦਾਂ ਮੈਂ ਵਾਂ, ਮੇਰਾ ਇੰਟਰਸਟ ਬਿਲਕੁਲ ਪੜ੍ਹਾਈ ਦੇ ਵਿੱਚ ਨਹੀਂ ਸੀ ਹੁੰਦਾ। ਮੇਰੇ ਮੰਮੀ ਨੇ ਕਹਿਣਾ, ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ, ਤੇ ਮੈਂ ਕਹਿਣਾ ਮੇਰੇ ਨਾਲ ਬਿਲਕੁਲ ਮਨ ਨਹੀਂ ਕਰਦਾ, ਮੈਨੂੰ ਨਾ ਧੱਕੇ ਨਾਲ ਪੜ੍ਹਾਓ। ਮੇਰਾ ਤੇ ਸਿਰਫ ਧਿਆਨ ਹੁੰਦਾ ਸੀ ਖਾਵਾਂ, ਪੀਵਾਂ ਤੇ ਇੰਜੋਇਮੈਂਟ ਕਰਾਂ। ਤੇ ਪਰ ਹੁਣ ਅੱਜ ਜੇ ਉਹ ਚੀਜ਼ਾਂ ਮੈਂ ਲੱਭਦੀ ਆਂ ਨਾ ਤੇ ਮੈਨੂੰ ਲੱਭਦੀਆਂ ਨਹੀਂ, ਕਿਉਂਕਿ ਕਹਿੰਦੇ ਨੇ ਬਚਪਨ ਇੱਕ ਵਾਰ ਜਾਂਦਾ ਤੇ ਫਿਰ ਲੌਟ ਕੇ ਕਦੀ ਵੀ ਨਹੀਂ ਆਉਂਦਾ। ਤੇ ਸਹੀ ਗੱਲ ਹੈ, ਸਿਆਣੇ ਕੁਝ ਗੱਲਾਂ ਸਹੀ ਕਹਿ ਗਏ ਨੇ। ਚਲੋ, ਜ਼ਿਆਦਾ ਗੱਲ ਨਾ ਕਰਦੇ ਹੋਏ ਅਸੀਂ ਡਾਲਾਂਗੇ ਜੀ ਮਿਲਕ ਪਾਊਡਰ, ਜੋ ਮੈਂ ਤੁਹਾਨੂੰ ਦਿਖਾ ਚੁੱਕੀ ਸੀ। ਤੇ ਬਾਕੀ ਨਾ ਗੱਲ ਗੁੱਲ ਜਿਹੜੀ ਮੈਂ ਤੁਹਾਡੇ ਨਾਲ ਕਰਦੀ ਰਹਿੰਦੀ ਆ ਨਾ, ਉਹ ਸਿਰਫ ਇੱਕ ਮਨੋਰੰਜਨ ਹੈ ਕਿ ਤਾਂ ਕਿ ਤੁਸੀਂ ਮੇਰੀ ਇਹ ਰੈਸਪੀ ਦੇਖ ਕੇ ਬੋਰਿੰਗ ਨਾ ਹੋਵੋ ਜ਼ਿਆਦਾ, ਤੇ ਇਹ ਸਿਰਫ ਆਪਣਾ ਮਨੋਰੰਜਨ ਕਰਨ ਲਈ ਮੈਂ ਕਰਦੀ ਆ, ਠੀਕ ਹੈ? ਤੇ ਤੁਸੀਂ ਵੀ ਖੁਸ਼ ਔਰ ਮੈਂ ਵੀ ਖੁਸ਼। ਤੇ ਇਹ ਲੋ ਜੀ, ਡਾਲ ਦਿੱਤਾ ਸੀ ਇਹਦੇ ਵਿੱਚ ਸੁੱਕਾ ਦੁੱਧ। ਤੇ ਦੇਖੋ ਜੀ, ਕਲਰ ਕਿੰਨਾ ਵਧੀਆ ਆਇਆ, ਖਿਲ ਖਿਲ ਕੇ ਕਲਰ ਆਇਆ, ਬਹੁਤ ਵਧੀਆ ਲੱਗ ਰਿਹਾ ਹੈ ਕਲਰ ਦੁੱਧ ਦੇ ਵਿੱਚ। ਤੇ ਬਾਕੀ ਦੇਖ ਲਓ ਕਿੰਨਾ, ਮਤਲਬ ਤੁਹਾਡੇ ਸਾਹਮਣੇ ਹੀ ਹੈ।